ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਗੱਲ ਨਾ ਸੁਣਨ ਵਾਲੀ ਮਾਰੂ ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਲਈ ਮਾਰੂ ਨੀਤੀਆਂ ਲਿਆਉਣ ਵਾਲੀ ਕੇਂਦਰ ਸਰਕਾਰ।
ਕੀ ਨਾਮ ਆਪਣਾ ਜੀ?
ਨਿਸ਼ਾਨਦੀਪ ਸਿੰਘ ਬੰਡਾਲਾ ਜੀ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਕਿਹੜੇ ਸਬੰਧ ਵਿੱਚ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਤੁਸੀਂ ਪੁਤਲਾ ਫੂਕਿਆ ਵਾ?
ਤੁਹਾਨੂੰ ਪਤਾ ਹੈ ਕਿ ਪਿਛਲੇ 10 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਆਪਣੇ ਦੋ ਮੋਰਚੇ ਚੱਲ ਰਹੇ ਆ ਕਿਸਾਨੀ ਪ੍ਰਤੀ ਕੇਂਦਰ ਸਰਕਾਰ ਦੇ ਵਿਰੁੱਧ ਵਿੱਚ, ਪਰ ਉਸ ਨੂੰ ਕੋਈ ਵੀ ਸਰਕਾਰ ਨੇ ਸੀਰੀਅਸ ਨਹੀਂ ਲਿਆ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸੋਚਿਆ ਵਾ ਵੀ ਬਗਾਨੇ ਪੁੱਤ ਮਰਾਉਣ ਦਾ ਕੋਈ ਫਾਇਦਾ ਨਹੀਂ, ਹੁਣ ਅਸੀਂ ਸਿਰ ਧੜ ਦੀ ਬਾਜੀ ਆਪ ਲਾਵਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ 26 ਤਰੀਕ ਨੂੰ ਭੁੱਖ ਹੜਤਾਲ ਕਹਿ ਲਓ ਚਾਹੇ ਮਰਨ ਵਰਤ ਕਹਿ ਲਓ, ਉਹ ਬੈਠੇ ਸਨ। ਅੱਜ ਪੂਰੇ 18 ਦਿਨ ਹੋ ਗਏ ਆ, ਉਹਨਾਂ ਦਾ ਲਗਭਗ 10 ਤੋਂ 15 ਕਿਲੋ weight ਘਟ ਚੁੱਕਾ ਵਾ। ਦੋਵੇਂ ਕਿਡਨੀਆਂ ਵੀ ਜੋ ਉਹਨਾਂ ਦੀਆਂ ਡੈਮੇਜ ਆ, ਕੈਂਸਰ ਦੇ ਉਹ ਮਰੀਜ਼ ਆ, ਪਰ ਇੰਨੀ ਸਿਹਤ ਉਹਨਾਂ ਦੀ ਡਾਊਨ ਹੋਣ ਦੇ ਬਾਵਜੂਦ ਵੀ ਸਰਕਾਰ ਦੇ ਕੋਈ ਕੰਨ ਤੇ ਲਾ ਲਓ ਕਿ ਜੂੰ ਨਹੀਂ ਸਰਕੀ, ਕੋਈ ਸੀਰੀਅਸ ਨਹੀਂ ਲੈ ਰਹੀ। ਉਹਨਾਂ ਨੂੰ ਜਗਾਉਣ ਖਾਤਰ, ਇੱਕ ਲੋਕਾਂ ਦਾ ਏਕਾ ਵਿਖਾਉਣ ਦੇ ਖਾਤਰ ਇਹ ਜੋ ਅੱਜ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ, ਮੁਹੱਲਿਆਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕੋਈ ਪਹੁੰਚ ਕਰ ਸਕਦਾ ਵਾ, ਆਪਣੇ ਨੇੜੇ ਪਹੁੰਚ ਕੇ ਇਹ ਪੁਤਲੇ ਫੂਕਣ ਦਾ ਪ੍ਰੋਗਰਾਮ ਅੱਜ ਜਥੇਬੰਦੀ ਵੱਲੋਂ ਬਣਾਇਆ ਗਿਆ ਜੀ।
ਇਹ ਕਿੰਨੀਆਂ ਥਾਵਾਂ ਤੇ ਕੀਤਾ ਗਿਆ ਜੀ?
ਇਹ ਪੂਰੇ ਵੈਸੇ ਤਾਂ ਦੇਸ਼ ਦਾ ਹੀ ਆ, ਬਾਕੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਜਥੇਬੰਦੀਆਂ ਦਾ, ਜਿਹੜੀ ਜਥੇਬੰਦੀ ਦਾ ਕਾਡਰ ਆ, ਜਿਵੇਂ ਸਾਡਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਇੱਥੇ ਕਾਡਰ ਹੈਗਾ ਵਾ, ਇੱਥੇ ਸਾਡੀ ਡਿਊਟੀ ਲੱਗੀ ਆ, ਇੱਥੇ ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਅਸੀਂ ਇਹ ਪੁਤਲਾ ਫੂਕਿਆ ਵਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਨੂੰ ਮਾਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।